ਵਿਧੀ ਮਤ ਇਕੱਠੇ ਹੋ ਕੇ ਬਦਮਾਸ਼ਾਂ ਨੇ ਉਹਨਾਂ ਨੂੰ ਲੁੱਕ ਕੇ ਛਿਪ ਕੇ ਗੈਂਗਸਟਰਾਂ ਨੇ ਉਹਦੇ ਉੱਤੇ ਹਮਲਾ ਕੀਤਾ ਸੀ ਪੈਸੇ ਦੀ ਖੋਹਣ ਵਾਸਤੇ। ਮੈਂ ਇੱਕ ਵਪਾਰ ਕਰਦਾ, ਛੋਟਾ ਜਿਹਾ ਵਪਾਰੀ ਆ ਤੇ ਅਸੀਂ ਉਰੇ ਇੰਨਾ ਟੈਕਸ, ਇੰਨਾ GST, income tax ਦੇ ਕੇ ਵੀ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰ ਸਕਦੇ, ਤਾਂ ਸਾਨੂੰ ਉਰੇ ਰਹਿਣ ਦਾ ਕੋਈ ਫਾਇਦਾ ਨਹੀਂ। ਸਾਡੇ ਲਈ ਮਰ ਜਾਣਾ ਹੀ ਬਿਹਤਰ ਆ। ਉਹ ਬੱਚਾ ਕਿਵੇਂ ਬਚਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉਹ ਬੱਚਾ ਅੱਜ ਵੀ ਸੰਗਰੂਰ ਹਸਪਤਾਲ ਦੇ ਵਿੱਚ ਦਾਖਲ ਪਿਆ ਹੈਗਾ। ਅੱਜ ਤੱਕ ਉਹਨੂੰ ਕਿਸੇ ਨੇ ਜਾ ਕੇ ਪਾਣੀ ਦੀ ਘੁੱਟ ਤੱਕ ਨਹੀਂ ਪੁੱਛੀ ਪ੍ਰਸ਼ਾਸਨ ਨੇ ਵੀ ਤੇਰੇ ਤੇ ਕਾਕਾ ਕੀ ਹੋ ਗਿਆ ਸੀ। ਉਹਨੂੰ ਰੱਬ ਦੀ ਪਹਿਲਾਂ ਹੀ ਮਾਰ ਪਈ ਹੋਈ ਆ, ਉਹ ਮੂੰਹੋਂ ਬੋਲ ਨਹੀਂ ਸਕਦਾ ਆ, ਪਰ ਉਹ ਨੀਡਰ ਆ। ਉਹਨੂੰ ਭੋਲੇਨਾਥ ਨੇ, ਭੋਲੇਨਾਥ ਦਾ ਭਗਤ ਆ, ਉਹਨੂੰ ਭੋਲੇਨਾਥ ਨੇ ਬਾਂਹ ਦੇ ਕੇ ਉਹਨੂੰ ਬਚਾ ਲਿਆ। ਪਰ ਇੰਨਾ ਇਸ ਗੰਦੇ ਪ੍ਰਸ਼ਾਸਨ ਨੇ, ਇਸ ਗੰਦੇ ਉਹਨੇ ਉਹਨੂੰ ਕੋਈ ਮਦਦ ਨਹੀਂ ਕੀਤੀ, ਕੋਈ ਹੋਰ ਨਹੀਂ ਕੀਤੀ। ਜਦੋਂ ਜਦੋਂ ਵੀ ਅਸੀਂ ਥਾਣੇ ਆਉਂਦੇ ਜਾਂ ਕਿ
ਪਰ ਇਹ ਧਰਨਾ ਉਦ ਤੱਕ ਸਮਾਪਤ ਨਹੀਂ ਹੁੰਦਾ ਜਦ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਇਹ ਆ ਕੇ ਇੱਥੇ ਆਸ਼ਵਾਸਨ ਨਹੀਂ ਦਿੰਦਾ ਕਿ ਧੂਰੀ ਸ਼ਹਿਰ ਕੀ, ਪੂਰੇ punjab ਦੇ ਅੰਦਰ ਕੋਈ ਐਦਾਂ ਦੀ ਵਾਰਦਾਤ ਨਹੀਂ ਹੋਊ। ਓਏ ਸਾਡਾ ਸੀਐਮ ਜਿੱਦਣ ਬਿਨਾਂ ਸਿਕਿਉਰਿਟੀ ਤੋਂ ਧੂਰੀ ਦੇ ਵਿੱਚ ਆਊਗਾ, ਅਸੀਂ ਉੱਥੇ ਮੰਨਾਂਗੇ ਕਿ ਆਹ ਸੀਐਮ ਬਣਨ ਦੇ ਕਾਬਲ ਹੈ। ਹਜ਼ਾਰ ਹਜ਼ਾਰ ਬੰਦਾ ਸਿਕਿਉਰਿਟੀ ਦਾ ਲਾ ਕੇ ਤੁਸੀਂ ਪਬਲਿਕ ਦੀ ਗੱਲ ਨਹੀਂ ਸੁਣਦੇ, ਤੁਸੀਂ ਲੋਕਾਂ ਦੀ ਆਵਾਜ਼ ਨਹੀਂ ਸੁਣਦੇ, ਜਿਹੜੀ ਅੱਜ ਅਸੀਂ ਗਲੇ ਪਾੜ ਰਹੇ ਹਾਂ। ਜੇ ਸੀਐਮ ਸਾਹਿਬ ਤੁਸੀਂ ਧੂਰੀ ਆ ਕੇ ਇਹ ਗੱਲਾਂ ਸੁਣੀਆਂ ਹੁੰਦੀਆਂ ਤਾਂ ਅੱਜ ਧੂਰੀ ਵਾਲੇ ਜੁੱਤੀਆਂ ਨਾ ਚੱਕਦੇ ਤੁਹਾਡੇ ਖਿਲਾਫ, ਧੂਰੀ ਵਾਲੇ ਤੁਹਾਨੂੰ ਗਾਲਾਂ ਨਾ ਕੱਢਦੇ। ਪਲਕਾਂ ਤੇ ਬਿਠਾਇਆ ਤੁਹਾਨੂੰ, ਤੁਹਾਨੂੰ ਗੱਡੀ 'ਚ ਉਤਰਨ ਨਹੀਂ ਦਿੱਤਾ। ਨਾ ਭਗਵੰਤ ਮਾਨ ਸਾਬਤ ਕਰਦੇ ਕਿ ਉਹ ਕਿਸੇ ਦੁਕਾਨ ਤੇ ਵੋਟ ਮੰਗਣ ਗਿਆ ਹੋਵੇ, ਕਿਸੇ ਘਰ 'ਚ ਵੋਟ ਮੰਗਣ ਗਿਆ ਹੋਵੇ। ਇੰਨਾ ਪਿਆਰ ਲੈ ਕੇ ਤੂੰ ਅੱਜ ਹੰਕਾਰੀ ਹੋ ਗਿਆ। ਤੂੰ ਤਾਂ ਨੰਗੇ ਪੈਰੀ ਅੱਜ ਤੈਨੂੰ ਤਾਂ ਵੀ ਨਹੀਂ ਵੋਟ ਪੈਣੀ। ਮੈਂ ਪਹਿਲਾਂ ਵੀ ਕਿਹਾ, ਵੋਟ ਤਾਂ ਬਹੁਤ ਦੂਰ ਦੀ ਗੱਲ ਹੈ, ਤੂੰ 10 ਰੁਪਏ ਧੂਰੀ ਚੋਂ ਭੀਖ ਮੰਗ ਕੇ ਇਕੱਠੇ ਕਰਕੇ ਦਿਖਾ ਦੀ ਤਾਂ ਮੇਰੇ ਨਾਲ ਵਿਕਾਸ ਜੈਨ ਨਹੀਂ। ਜਿਹੇ ਤੇਰੇ ਹਾਲਾਤ ਨੇ, ਤੈਨੂੰ ਸ਼ਰਮ ਹੀ ਨਹੀਂ ਹੈ ਕੋਈ। ਲੋਕ ਮਰ ਰਹੇ ਨੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਪੁਲਿਸ ਮੁਲਾਜ਼ਮ ਸੁਰੱਖਿਅਤ ਨਹੀਂ। ਆ ਸਾਡੀ ਬੱਚੀ ਖੜੀ ਹੈ, ਮੈਨੂੰ ਪਤਾ ਵੀ ਕਿਵੇਂ ਜੌਬ ਕਰਦੀ ਹੈ ਇਹ, ਕਿਵੇਂ ਇਹਦਾ ਮਾਂ-ਬਾਪ ਇਹਨੂੰ ਭੇਜਦੇ ਨੇ। ਹਾਲਾਤ ਨੇ ਕਰਦੇ, ਮਜਬੂਰੀ ਹੈ, ਨੌਕਰੀ ਕਰਨੀ ਪੈ ਰਹੀ ਹੈ, ਪਰ ਸੇਫ ਨਹੀਂ ਅੱਜ ਪੁਲਿਸ ਮੁਲਾਜ਼ਮ ਵੀ ਸਾਡੇ। ਇਹ ਸਾਡੇ ਬੱਚੇ ਨੇ, ਸਾਡੇ ਭਰਾ ਨੇ। ਅਸੀਂ ਆਪਣੇ ਅਫਸਰਾਂ ਦੀ ਗੱਲ ਸੁਣਾਂਗੇ, ਇਹਨਾਂ ਦੀ ਇੱਜ਼ਤ ਕਰਦੇ ਹਾਂ, ਜ਼ਰੂਰ ਕਰਾਂਗੇ।
ਹੁਣ ਅਸੀਂ ਇੱਥੇ ਖੜੇ ਐਕਸਪਲੇਨ ਵੀ ਨਹੀਂ ਕਰ ਸਕਦੇ, ਚੱਲ ਰਿਹਾ। ਮੈਂ ਤਾਂ ਇਹ ਆਸ਼ਵਾਸਨ ਦਵਾ ਸਕਦਾ ਵੀ ਇਹਨੂੰ ਸਿਰੇ ਲਾ ਕੇ ਫਿਰ ਤੁਹਾਨੂੰ ਬੁਲਾ ਕੇ ਤੁਹਾਨੂੰ ਦੱਸੂਗਾ ਵੀ ਹਾਂ ਜੀ, ਆਹ ਲਓ ਜੀ, ਆਹ ਸੀਗਾ ਤੇ ਆਹ ਅਸੀਂ ਇਸ ਐਂਡ ਤੱਕ ਪਹੁੰਚੇ ਆ ਤੇ ਆਹ ਹਾਲਾਤ ਸੀਗੇ ਤੇ ਆਹ ਗੱਲਬਾਤ ਹੋਈ। ਬੰਦੇ ਫੜਾਂਗੇ, ਤੁਹਾਨੂੰ ਦੱਸਾਂਗੇ, ਫਿਰ ਉਹਦੇ ਬਾਰੇ ਤੁਹਾਨੂੰ ਤਸੱਲੀ ਦੇ ਪਾਵਾਂਗੇ। ਜੇ ਮੈਂ ਹੁਣ ਕਵਾਂਗਾ ਫਿਰ ਉਹੀ ਗੱਲ ਜਿੱਦਾਂ ਸਾਰੇ ਭਰਾਵਾਂ ਨੇ ਕਿਹਾ ਵੀ ਝੂਠੇ ਆਸ਼ਵਾਸਨ, ਮੈਂ ਝੂਠੇ ਆਸ਼ਵਾਸਨ ਵਾਲੀ ਗੱਲ ਕਦੀ ਕੀਤੀ ਨਹੀਂ, ਨਾ ਹੀ ਕਰੂੰਗਾ। ਮੋਸਟਲੀ ਕੋਸ਼ਿਸ਼ 100% ਕਹਿੰਦੇ ਹੁੰਦੇ ਆ, ਮੈਂ ਤਾਂ 200% ਕਰੂੰਗਾ। ਔਰ ਇਸ ਚੀਜ਼ ਨੂੰ ਜਿੰਨੀਆਂ ਕੁ ਆਪਣੀਆਂ ਲੋਕਲ ਲੈਵਲ ਤੇ ਘਟਨਾਵਾਂ ਹੈਗੀਆਂ, ਆਲਰੇਡੀ ਕਾਫੀ ਟਰੇਸ ਵੀ ਕੀਤੀਆਂ ਔਰ ਅਗਾਂਹ ਵੀ ਅਸੀਂ ਮੀਡੀਆ ਵਾਲੇ ਵੀ, ਆਪਣੇ ਹੋਰ ਬਾਜ਼ਾਰ ਦੇ ਪਤਵੰਤੇ ਸੱਜਣ ਜਿਹੜੇ ਕੋਈ ਉਸ ਟਾਈਮ ਤੇ ਥਾਣੇ ਆਏ ਗਏ, ਉਹਨਾਂ ਨੂੰ ਪਤਾ ਵੀ ਹੈ ਵੀ ਕਰ ਰਹੇ ਆ। ਸਿਰਫ ਗਾਹੇ ਬਗਾਹੇ ਡਿਊਟੀਆਂ ਦਾ ਸਿਸਟਮ ਇਦਾਂ ਦਾ ਹੋ ਜਾਂਦਾ, ਜਿਹਦੇ ਕਰਕੇ ਕੁਝ ਟਾਈਮ ਤੇ ਕਿਸੇ ਨੂੰ ਕੋਈ ਨਾ ਮਿਲਿਆ ਹੋਵੇ ਤਾਂ ਉਹ ਮੈਂ ਖਿਮਾ ਚਾਹੁੰਦਾ ਵੀ ਜੇ ਕਿਸੇ ਨੂੰ ਤਕਲੀਫ ਪਹੁੰਚੀ ਹੋਵੇ ਵੀ ਥਾਣੇ ਆਏ ਹੋਣ ਤਾਂ ਆਈਓ ਨਾ ਮਿਲਿਆ ਹੋਵੇ। ਪਰ ਅੱਗੇ ਤੋਂ ਵੀ ਅਸੀਂ ਇਸ ਚੀਜ਼ ਨੂੰ ਆਪਣੇ ਵੱਲੋਂ ਸੁਧਾਰਾਂਗੇ ਵੀ, ਲੇਕਿਨ ਜਿੰਨਾ ਵੀ ਕ੍ਰਾਈਮ ਹੋ ਰਿਹਾ, ਉਸ ਕ੍ਰਾਈਮ ਨੂੰ ਅਸੀਂ ਡਿਟੈਕਟ ਕਰਕੇ ਸਾਰਿਆਂ ਨੂੰ ਦੱਸਾਂਗੇ। ਤੇ ਵਿਸ਼ਵਾਸ ਦਿਵਾਉਣਾ ਵੀ ਆਪਣੀ ਸਿਕਿਉਰਿਟੀ ਔਰ ਸੇਫਟੀ ਦਾ ਜਿੰਨਾ ਵੀ ਮੈਕਸਿਮਮ ਮੇਰੇ ਐਂਡ ਤੋਂ, ਮੇਰੇ ਐਸਐਸਪੀ ਸਾਹਿਬ ਦੇ ਐਂਡ ਤੋਂ ਜਾਂ ਡੀਆਈ ਸਾਹਿਬ ਦੇ ਐਂਡ ਤੋਂ, ਉਹ ਹਰ ਤਰ੍ਹਾਂ ਦਾ ਹੀਲਾ ਵਸੀਲਾ ਕਰਕੇ ਅਸੀਂ ਕਰਾਂਗੇ। ਪਰ ਇਸ ਦੇ ਦਰਮਿਆਨ ਹੀ ਜਦੋਂ ਮੈਂ ਜੁਆਇਨ ਕੀਤਾ ਸੀ, ਮੈਂ ਉਦੋਂ ਵੀ ਅਫਸਰਾਂ ਨੂੰ ਰਿਕੁਐਸਟ ਕਰਕੇ ਚੰਡੀਗੜ੍ਹ ਤੱਕ ਫੋਰਸ ਵਾਸਤੇ ਬੇਨਤੀ ਕੀਤੀ ਸੀ ਔਰ ਫੋਰਸ ਕੁਛ ਅਲਾਟ ਹੋਈ ਵੀ ਸੀ, ਫਿਰ ਵਿੱਚ ਕੋਈ ਐਜੀਟੇਸ਼ਨਸ ਆ ਗਈਆਂ, ਕੁਛ ਕਰਕੇ ਉਹਦੇ ਕਰਕੇ ਪਹੁੰਚੀ ਨਹੀਂ। ਤਾਂ ਉਮੀਦ ਹੈ ਵੀ ਮੈਂ 2, 4, 5 ਦਿਨ ਜਾਂ ਹਫਤੇ ਦੇ ਵਿੱਚ ਅਸੀਂ ਫਿਰ ਅਫਸਰਾਂ ਨੂੰ ਰਿਕੁਐਸਟ ਕਰਕੇ ਉਹ ਫੋਰਸ ਮੁਹੱਈਆ ਕਰਵਾ ਲਾਂਗੇ, ਤਾਂ ਕਿ ਅਸੀਂ ਤੁਹਾਨੂੰ ਔਰ ਤੁਹਾਡੇ ਸਾਰੇ ਹੀ ਸਮਾਜ ਨੂੰ, ਪਰਿਵਾਰਾਂ ਨੂੰ ਸੇਫ ਸਿਕਿਉਰ ਕਰ ਸਕੀਏ। ਜੈਨ ਸਾਹਿਬ ਜਾਂ ਗਰਗ ਸਾਹਿਬ ਜਾਂ ਜਿੰਨੇ ਵੀ ਆਉਂਦੇ ਨੇ, ਸਾਡੀ ਡਿਸਕਸ਼ਨ ਹੁੰਦੀ ਰਹਿੰਦੀ ਹੈ ਤੇ ਅਸੀਂ ਉਸ ਚੀਜ਼ ਨੂੰ ਪੁਰਜ਼ੋਰ ਉੱਪਰ ਤੱਕ ਮੰਗ ਵੀ ਕੀਤੀ ਹੈ। ਕੋਈ ਇਦਾਂ ਦਾ ਨਹੀਂ ਹੈਗਾ ਵੀ ਅਸੀਂ ਪੁਆਇੰਟ ਨੂੰ ਨੈਗਲੈਕਟ ਕਰਕੇ ਤੇ ਅਸੀਂ ਕਹਿ ਨਹੀਂ ਰਹੇ ਜਾਂ ਅਸੀਂ ਡਿਮਾਂਡ ਨਹੀਂ ਕਰ ਰਹੇ ਜਾਂ ਅਸੀਂ ਤੁਹਾਡੀਆਂ ਤਕਲੀਫਾਂ ਨਹੀਂ ਦੇਖ ਰਹੇ। ਤੇ ਮੇਰੇ ਜੇ ਤਾਂ ਜਿਸ ਤਰ੍ਹਾਂ ਵੀ ਤੁਸੀਂ ਸਮਾਜਿਕ ਤੌਰ ਤੇ, ਭਰਪੀ ਤੌਰ ਤੇ ਮਾਣ ਤਾਣ ਬਖਸ਼ਦੇ ਹੋ, ਤੇ ਇਸ ਚੀਜ਼ ਦਾ ਵਿਸ਼ਵਾਸ ਰੱਖੋ ਕਿ ਇਹ ਜਿਹੜੇ ਹੈਗੇ ਇਨਸੀਡੈਂਟ, ਅਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਹੱਲ ਕਰਕੇ ਤੇ ਤੁਹਾਡੇ ਸਮਾਜ ਅੱਗੇ ਰੱਖਾਂਗੇ। ਜੈ ਹਿੰਦ।
ਉਸ ਤੋਂ ਬਾਅਦ ਉਸ ਖਾਨਾ ਪੂਰਤੀ ਦੇ ਲਈ ਉਹ ਬੰਦੇ ਨੂੰ ਪਕੜਿਆ ਗਿਆ, ਲੇਕਿਨ ਰਿਕਵਰੀ ਦੀ ਗੱਲ ਦੂਰ, ਉੱਥੇ ਇਹਨਾਂ ਨੂੰ ਡਰਾਇਆ ਗਿਆ, ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਉਹਨਾਂ ਨੂੰ ਸ਼ਨਾਖਤ ਦੇ ਲਈ ਬੁਲਾਇਆ ਗਿਆ, ਤਾਂ ਕਿ ਜੇ ਤੁਹਾਡੇ ਕੋਲੇ ਕੋਈ ਬਚ ਗਿਆ ਹੋਵੇ, ਤੁਸੀਂ ਉਹਨਾਂ ਕੋਲੇ ਹੱਥ ਜੋੜ ਕੇ ਆਪਣੀ ਜਾਨ ਬਚਾਈ ਹੋਵੇ, ਤਾਂ ਕਿ ਉਹਨਾਂ ਦਾ ਟਾਰਗੇਟ ਇਹ ਪਰਿਵਾਰ ਫਿਰ ਦੁਬਾਰਾ ਬਣ ਸਕੇ। ਮੈਂ ਤੁਹਾਨੂੰ ਲੋਕੋ ਦੱਸ ਦੇਣਾ ਚਾਹਣਾ, ਕੁਝ ਬੰਦੇ ਕਹਿ ਰਹੇ ਸੀ ਕਿ ਗਿਣਤੀ ਘੱਟ ਆ ਵਪਾਰੀਆਂ ਦੀ। 130, 35 ਕਰੋੜ ਸਾਡੇ ਦੇਸ਼ ਦੀ ਆਬਾਦੀ ਹੈ, ਲੇਕਿਨ ਉਹ ਮਾਵਾਂ ਦੇ ਸਪੂਤ ਹੁੰਦੇ ਨੇ, ਉਹ ਮਾਵਾਂ ਦੇ ਲਾਲ ਹੁੰਦੇ ਨੇ, ਉਹ ਕੁਝ ਹੁੰਦੇ ਨੇ ਜਿਹੜੇ ਸਰਹੱਦਾਂ ਦੇ ਉੱਤੇ ਜਾ ਕੇ ਰੱਖਿਆ ਕਰਦੇ ਨੇ। ਤੁਸੀਂ ਉਹ ਮਾਵਾਂ ਦੇ ਲਾਲ ਹੋ। ਜੇ ਤੁਸੀਂ ਇੱਕ ਏਕਾ ਕਰਕੇ, ਪ੍ਰਣ ਕਰਕੇ ਉਰੋਂ ਤੁਰਦੇ ਹੋ, ਤਾਂ ਮੈਨੂੰ ਨਹੀਂ ਲੱਗਦਾ, ਚਾਹੇ ਸਰਕਾਰ ਦੀ ਗੱਲ ਹੋਵੇ, ਚਾਹੇ ਪ੍ਰਸ਼ਾਸਨ ਦੀ ਗੱਲ ਹੋਵੇ, ਤੁਹਾਨੂੰ ਇਨਸਾਫ ਮਿਲੂ। ਇਨਸਾਫ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੋਗੇ। ਅੱਜ ਸਾਡੇ ਵਿੱਚ ਬਹੁਤ ਸਾਰੇ ਮੇਰੇ ਪੁਰਾਣੇ ਸਾਡੇ ਬਾਊ ਜੀ ਵੀ ਖੜੇ ਨੇ।